ਤੇ ਹੁਣ ਫਿਲੌਰ ਇਲਾਕੇ ਵਿੱਚੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਜ਼ਹਿਰੀਲਾ ਪਦਾਰਥ ਖਾਣ ਨਾਲ ਗੁੱਜਰ ਭਾਈਚਾਰੇ ਦੀਆਂ 12 ਮੱਝਾਂ ਦੀ ਮੌਤ ਹੋ ਗਈ। ਦੱਸ ਦਈਏ ਕਿ ਮਾਮਲਾ ਲਸਾੜਾ ਪਿੰਡ ਦਾ ਹੈ। ਉੱਥੋਂ ਦੇ ਰਹਿਣ ਵਾਲੇ ਗੁੱਜਰ ਭਾਈਚਾਰੇ ਨੇ ਦੱਸਿਆ ਕਿ ਅਸੀਂ ਜੱਦੀ ਪੁਸ਼ਤੀ ਇੱਥੇ ਰਹਿ ਰਹੇ ਹੈਗੇ ਹਾਂ ਕਿ ਕਿਸੇ ਪੱਠਿਆਂ ਵਿੱਚ ਹੀ ਲੱਗਦਾ ਹੈ ਕਿ ਜ਼ਹਿਰੀਲੇ ਪਦਾਰਥ ਆਉਣ ਦੇ ਕਾਰਨ, ਜ਼ਹਿਰੀਲਾ ਪਦਾਰਥ ਖਾ ਲੈਣ ਦੇ ਕਾਰਨ ਜਿਹੜੀਆਂ ਹੈਗੀ ਕਿ ਸਾਡੀਆਂ ਲਗਭਗ ਦਰਜਨ ਤੋਂ ਵੱਧ ਮੱਝਾਂ ਦੀ ਮੌਤ ਹੋ ਗਈ। ਦਿਖਾਉਂਦੇ ਹਾਂ ਪੂਰਾ ਮਾਮਲਾ ਇਸ ਵੀਡੀਓ ਦੇ ਅੰਦਰ। ਤੁਸੀਂ ਦੇਖ ਰਹੇ ਹੋ ਬੱਗਾ ਸੇਲਕੀਆਣਾ ਅਤੇ ਹਰੀਸ਼ ਭੰਡਾਰੀ ਦੀ ਇਹ ਰਿਪੋਰਟ।
ਭਾਜੀ, ਕੀ ਨਾਮ ਤੁਹਾਡਾ?
ਮਸਤਾਨਾ ਸਿੰਘ ਭਾਜੀ। ਪਿੰਡ ਲਸਾੜੇ ਦੇ ਵਿੱਚ ਇਸ ਟਾਈਮ ਖੜੇ ਹੋਏ ਹਾਂ ਜੀ। ਇਹ ਗੁੱਜਰ ਭਾਈਚਾਰਾ ਕਾਫੀ ਜੱਦੀ ਪੁਸ਼ਤੀ ਇੱਥੇ ਰਹਿ ਰਹੇ ਹੈ। ਇਹਨਾਂ ਦੀਆਂ ਅੱਜ ਤਕਰੀਬਨ ਤਕਰੀਬਨ ਦੱਸਣ ਦੇ ਮੁਤਾਬਕ 11 12 ਮੱਝਾਂ ਦੀ ਡੈਥ ਹੋ ਚੁੱਕੀ ਆ। ਜਿੱਦਾਂ ਰੱਖ ਲਓ ਕੋਈ ਉੱਥੇ ਚਰਾਂਦ ਵਿੱਚ ਗਏ, ਜ਼ਹਿਰੀਲਾ ਮਤਲਬ ਕੁਛ ਪੱਠਾ ਖਾ ਲਿਆ ਜਾਂ ਬਰੂ ਦਾ ਦੱਸ ਰਹੇ ਜ਼ਿਆਦਾ ਜੀ, ਉਹਦੇ ਨਾਲ 12 ਮੱਝਾਂ ਦੀ ਡੈਥ ਹੋ ਚੁੱਕੀ ਹੈ। ਸੋ ਇਹਨਾਂ ਦੀ ਇਹੀ ਮੰਗ ਆ ਵੀ ਚਲੋ ਇਹਨਾਂ ਦੀ ਹੈਲਪ ਹੋ ਸਕੇ ਤਾਂ ਵਧੀਆ ਗੱਲ ਹੈ ਜੀ। ਇਸ ਟਾਈਮ ਸਾਰਾ ਪਰਿਵਾਰ ਬਹੁਤ ਸਦਮੇ 'ਚ ਹੈ ਜੀ। ਜਿੱਦਾਂ ਹੀ ਸਾਨੂੰ ਪਤਾ ਲੱਗਾ, ਅਸੀਂ ਵੀ ਇੱਥੇ ਪਿੰਡ ਵਾਸੀ ਪਹੁੰਚੇ, ਹੋਰ ਵੀ ਆਲੇ ਦੁਆਲੇ ਦੇ ਲੋਕ ਬਹੁਤ ਆਏ ਇੱਥੇ ਜੀ। ਇਹਨਾਂ ਦਾ ਅਫਸੋਸ ਸਾਂਝਾ ਕੀਤਾ ਜੀ। ਤਾਂ ਅਸੀਂ ਵੀ ਇਹੀ ਗੱਲ ਕਰਦੇ ਹਾਂ ਵੀ ਜਿੰਨਾ ਵੀ ਹੋ ਸਕੇ ਇਹਨਾਂ ਦੀ ਹੈਲਪ ਕੀਤੀ ਜਾਵੇ ਜੀ। ਤਾਂ ਪਰਿਵਾਰ ਬਹੁਤ ਵਿਚਾਰਾ ਸਦਮੇ 'ਚ ਹੈ ਜੀ। ਹਾਂਜੀ, ਇਹਨਾਂ ਦੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ ਜੀ।
ਭਾਜੀ, ਕੀ ਨਾਮ ਹੈ ਤੁਹਾਡਾ?
ਬਸ਼ੀਰ ਮੁਹੰਮਦ।
ਬਸ਼ੀਰ ਮੁਹੰਮਦ ਜੀ, ਕਿਹੜਾ ਪਿੰਡ ਹੈ ਇਹ?
ਲਸਾੜਾ।
ਇਹ ਕੀ ਕਾਰਨ ਹੋਇਆ ਜੀ ਜਿਹੜਾ ਮੱਝਾਂ ਦੀ ਤੁਹਾਡੇ ਮੌਤ ਹੋਈ ਆ? ਮੈਨੂੰ ਪਤਾ ਲੱਗਿਆ ਕਿ 11 ਮੱਝਾਂ ਦੀ ਡੈਥ ਹੋ ਗਈ।
ਚਰਦੇ ਚਰਦੇ ਚਲੇ ਗਏ।
ਕਿੱਥੇ ਜੀ?
ਉੱਥੇ ਆਪਣੇ ਲਸਾੜੇ ਏਰੀਏ 'ਚ ਹੀ ਹੈ।
ਅੱਛਾ ਜੀ।
ਤੇ ਪੰਦਰੌੜ ਦਾ ਬੰਨਾ ਪੈਂਦਾ।
ਜੀ।
ਉੱਥੇ ਇੱਕ ਬਰੂ ਵਾਲਾ ਖੇਤ ਸੀਗਾ, ਪਤਾ ਨਹੀਂ ਬਰੂ ਸੀ ਕੀ ਸੀ।
ਜੀ।
ਉਹ ਉੱਥੇ ਮੱਝਾਂ ਡਿੱਗਣ ਲੱਗ ਪਈਆਂ।
ਅੱਛਾ ਜੀ।
11 ਡੰਗਰਾਂ ਦੀ ਉੱਥੇ ਹੀ ਮੌਤ ਹੋ ਗਈ ਸਿਰ ਮੌਕੇ ਤੇ।
ਨਹੀਂ, ਜਦੋਂ ਡਿੱਗਣ ਲੱਗ ਪਈਆਂ ਫਿਰ ਤੁਹਾਨੂੰ ਕੋਈ ਅਸਾਈਨਮੈਂਟ ਨਹੀਂ ਮਿਲਿਆ ਵੀ ਉਹ ਉੱਥੇ ਕੀ
ਅਸੀਂ ਕਿਹਾ ਪਤਾ ਨਹੀਂ ਕਿਆ ਹੋ ਗਿਆ, ਕਿਆ ਨਹੀਂ ਹੋ ਗਿਆ। ਅਸੀਂ ਪਾਣੀ 'ਚ ਸੁੱਟੀਆਂ, ਦੋ ਮੱਝਾਂ ਪਾਣੀ 'ਚ ਜਾ ਕੇ ਬਚ ਵੀ ਗਈਆਂ। ਬਾਕੀ ਡਾਕਟਰਾਂ ਦੀ ਟੀਮ ਆ ਗਈ, ਡਾਕਟਰਾਂ ਨੇ ਟੀਕੇ ਲਾਤੇ ਤੇ 11 ਡੰਗਰ ਸਾਡੇ ਖਤਮ ਹੋ ਗਏ ਉੱਥੇ।
ਜਦੋਂ ਮਤਲਬ ਉਹ ਡਿੱਗਣ ਲੱਗ ਪਈਆਂ ਤੇ ਉਹ ਡਿੱਗਣ ਲੱਗ ਪਈਆਂ, ਤੁਸੀਂ ਤੁਰੰਤ ਡਾਕਟਰਾਂ ਨੂੰ ਫੋਨ ਕਰ ਦਿੱਤਾ, ਟੀਮ ਨੂੰ?
ਉਸੇ ਵੇਲੇ।
ਇਹ ਕਿਹੜੇ ਪਿੰਡ ਤੋਂ ਜੀ?
ਅਸੀਂ ਲਸਾੜਾ ਜੀ।
ਇਹ ਲਸਾੜੇ ਡਿਸਪੈਂਸਰੀ ਹੈ?
ਹਾਂਜੀ ਜੀ।
ਤਾਂ ਫਿਰ ਉਹ ਡਾਕਟਰਾਂ ਨੇ ਅੱਗੇ ਕੀ ਕੀਤਾ ਜੀ?
ਉਹਨਾਂ ਨੇ ਆ ਕੇ ਸੈਫਲ ਲੈ ਗਿਆ ਤੇ ਉਹ ਡੰਗਰ ਮਰ ਸੀ ਗਏ ਤੇ ਦੋ ਮੱਝਾਂ ਸੀਗੀਆਂ, ਉਹਨਾਂ ਨੇ ਟੀਕੇ ਲਾਏ।
ਯਾਨੀ 11 ਮੱਝਾਂ ਦੀ ਉਸ ਵੇਲੇ ਮੌਤ ਹੋ ਚੁੱਕੀ ਸੀ?
ਜੀ।
ਜਿਹੜੀਆਂ ਦੋ ਤਿੰਨ ਸੀਗੀਆਂ ਉਹਨੇ ਬਚਾ ਲਿਆ?
ਹਾਂ, ਉਹਨਾਂ ਦਾ ਬਲੱਡ ਵੀ ਲੈ ਕੇ ਗਏ ਆ।
ਅੱਛਾ, ਉਹ ਟੈਸਟ ਲਈ ਵੀ ਕੀ ਕੀ ਕਾਰਨ ਹੋ ਸਕਦਾ?
ਜੀ ਜੀ ਜੀ।
ਤੇ ਤੁਹਾਡੇ ਮੁਤਾਬਕ ਕੀ ਕਾਰਨ ਹੋ ਸਕਦਾ ਜੀ?
ਵੀ ਹੁਣ ਸਰਕਾਰ ਦੀ ਮਰਜ਼ੀ ਆ ਤੇ ਗਰੀਬ ਆਦਮੀ ਆ।
ਨਹੀਂ ਨਹੀਂ ਨਹੀਂ, ਤੁਹਾਡੇ ਮੁਤਾਬਕ ਕੀ ਕਾਰਨ ਹੋ ਸਕਦਾ ਜਿਹੜੀਆਂ ਇੰਨੀਆਂ ਮੱਝਾਂ, ਐਡਾ ਨੁਕਸਾਨ, ਵੱਡਾ ਨੁਕਸਾਨ ਹੈ ਜੀ?
ਦੇਖੋ ਜੀ, ਜੋ ਮਰ ਤੇ ਗਈਆਂ, ਹੁਣ ਅਸੀਂ ਕਿਆ ਕਹਿ ਸਕਦੇ ਹਾਂ? ਕੋਈ ਜ਼ਹਿਰ ਹੋਊਗਾ ਖਾਧਾ ਜਾਂ ਕੋਈ ਬਰੂ ਖਾ, ਕਿਆ ਪਤਾ ਕਿਆ ਚੀਜ਼ ਖਾਧੀ ਸੀ, ਇਸ ਗੱਲ ਦਾ ਕੋਈ ਪਤਾ।
ਬਸ਼ੀਰ ਜੀ, ਇਹ ਮੰਨਿਆ ਜਾ ਰਿਹਾ ਕਿ ਗੁੱਜਰ ਫੈਮਲੀਆਂ ਜਿਹੜੀਆਂ, ਗੁੱਜਰ ਭਾਈਚਾਰਾ ਆ, ਉਹ ਪਸ਼ੂਆਂ 'ਚ ਬੜਾ ਐਕਸਪਰਟ ਮੰਨਿਆ ਜਾਂਦਾ।
ਰੁਜ਼ਗਾਰ ਹੀ।
ਪਰੰਤੂ ਤੁਸੀਂ ਓਲਡ ਹੈ, ਤੁਸੀਂ ਬਜ਼ੁਰਗ ਹੈ, ਮਤਲਬ ਤੁਹਾਡਾ ਪੂਰਾ ਤਜਰਬਾ ਹੋਣਾ ਕਿ ਪਸ਼ੂਆਂ ਨੂੰ ਕਿੱਦਾਂ ਸਾਂਭ ਸੰਭਾਲ ਕਰਨੀ ਹੈ, ਪਰੰਤੂ ਫਿਰ ਵੀ ਤੁਸੀਂ ਕਿੱਦਾਂ ਧੋਖਾ ਖਾ ਗਏ?
ਉਹ ਖਾ ਗਿਆ ਧੋਖਾ, ਕਿਸਮਤ ਮਾੜੀ। ਕਿਆ ਪਤਾ ਸੀ ਕਿਆ ਚੀਜ਼ ਹੈ ਇਹਦੇ ਵਿੱਚ, ਪਤਾ ਨਹੀਂ ਕਿਸੇ ਨੇ ਦਵਾਈ ਸੁੱਟੀ ਸੀਗੀ ਜਾਂ ਕਿਆ ਹੈ, ਕਿਆ ਕਹਿ ਸਕਦੇ ਹਾਂ, ਜਾਂ ਕੋਈ ਬੂਟੀ ਸੀਗੀ। ਇਸ ਗੱਲ ਦਾ ਕੋਈ ਪਤਾ ਨਹੀਂ, ਜਾਂ ਰੱਬ ਜਾਣਦਾ।
ਪਰ ਫਿਰ ਵੀ 11 ਮੱਝਾਂ ਬਸ਼ੀਰ ਜੀ ਬਹੁਤ ਹੋ ਜਾਂਦੀਆਂ, ਮਤਲਬ ਗਿਣਤੀ ਬਹੁਤ ਹੋ ਜਾਂਦੀ।
ਕਿਆ ਕਰੀਏ ਹੁਣ, ਮੌਤ ਨਾਲ ਕੋਈ ਜ਼ੋਰ ਹੈ?
ਓਕੇ, ਤੇ ਫਿਰ ਹੁਣ ਨੁਕਸਾਨ ਤੁਹਾਡਾ ਕਿੰਨਾ ਕੁ ਹੋਇਆ ਜੀ?
ਸਾਡਾ ਹਿਸਾਬ ਲਾ ਲਓ 11 ਮੱਝਾਂ ਹੈ।
ਜੀ।
ਚਾਰ ਪੰਜ ਛੇ ਝੋਟੀਆਂ ਜਿਹੜੀਆਂ ਸੀ ਗੱਭਣ ਹੋਣ ਵਾਲੀਆਂ ਸੀ।
ਜੀ।
ਤੇ ਬਾਕੀ ਛੋਟੀਆਂ ਕੱਟੀਆਂ ਸੀ 2-2 ਸਾਲ ਦੀਆਂ।
ਜੀ।
ਹਾਂਜੀ, ਨੁਕਸਾਨ ਹੈਗਾ ਹੀ ਆ 10 ਕੁ ਲੱਖ ਦਾ।
ਜੀ।
ਬੜਾ ਸਦਮੇ ਵਾਲੀ ਗੱਲ ਹੈ ਜੀ।
ਸਾਡੀ ਇਹੋ ਹੀ ਰੁਜ਼ਗਾਰ ਹੈ, ਸਾਡੇ ਕੋਲ ਹੋਰ ਕੁਛ ਨਹੀਂ ਹੈਗਾ ਬਗੈਰ ਇਹਨਾਂ ਡੰਗਰਾਂ ਤੋਂ। ਰਾਤ ਦਿਨ ਬੱਚੇ ਕਮਾਉਂਦੇ ਆ, ਆਪ ਨਾ ਕੋਈ ਅਨਪੜ੍ਹ ਬੰਦੇ ਆ, ਇਹਨਾਂ ਮੱਝਾਂ ਦਾ ਆਸਰਾ ਸਾਨੂੰ, ਹੋਰ ਕਿਸੇ ਦਾ ਆਸਰਾ ਨਹੀਂ।
ਕੁਛ ਮੰਗ ਕਰਦੇ ਹੋ ਸਰਕਾਰਾਂ ਤੋਂ, ਕੁਛ ਦਾਨੀ ਪੁਰਸ਼ਾਂ ਤੋਂ?
ਹਾਂਜੀ, ਹਾਂਜੀ, ਸਰਕਾਰ ਤੋਂ ਇਹ ਮੰਗ ਹੈ ਵੀ ਸਾਨੂੰ ਗਰੀਬਾਂ ਨੂੰ ਥੋੜ੍ਹੀ ਮਤੀ ਇਮਦਾਦ ਦੇ ਦੇਵੇ ਤੇ ਬੜੀ ਸ਼ੁਕਰੀਆ। ਇਹ ਗੱਲਬਾਤ ਹੈ ਜੀ।